ਪੰਜਾਬੀਆਂ ਨੂੰ RS channel ਵੱਲੋਂ ਸਤਿ ਸ੍ਰੀ ਅਕਾਲ। ਜਿਵੇਂ ਕਿ 90-91 ਦੇ ਵਿੱਚ PSEB ਦੇ ਵਿੱਚ 1.25 ਲੱਖ ਮੁਲਾਜ਼ਮ ਕੰਮ ਕਰਦਾ ਸੀ ਤੇ ਅੱਜ ਘਟ ਕੇ 35,000 ਰਹਿ ਗਿਆ, ਜਦੋਂ ਕਿ ਹਜ਼ਾਰਾਂ ਦੀ ਤਾਦਾਦ ਵਿੱਚ ਗ੍ਰਿਡ ਵਧੇ ਨੇ, ਹਜ਼ਾਰਾਂ ਦੀ ਤਾਦਾਦ ਵਿੱਚ ਕਨੈਕਸ਼ਨ ਵਧੇ ਨੇ ਤੇ ਚਾਹੀਦਾ ਸੀ 3 ਲੱਖ ਦੇ ਲਗਭਗ ਮੁਲਾਜ਼ਮ PSEB 'ਚ ਸਰਵਿਸ ਕਰਨਾ, ਪਰ ਉਹਦੇ ਬਜਾਏ ਸਿਸਟਮ ਨੂੰ ਠੇਕੇਦਾਰੀ 'ਚ ਲਿਆਂਦਾ। ਠੇਕੇਦਾਰੀ ਸਿਸਟਮ ਲਿਆ ਕੇ ਹੋਰ ਸ਼ੋਸ਼ਣ ਕਰਿਆ ਵਰਕਰਾਂ ਦਾ। ਤੇ ਇਸ ਕਰਕੇ ਸਰਕਾਰ ਜਿਵੇਂ ਗੱਲਾਂ ਕਰਦੀ ਆ, ਕੋਈ ਵੀ ਸਰਕਾਰ ਹੋਵੇ, ਉਹ ਜਦੋਂ ਵੋਟਾਂ ਲੈਣੀਆਂ ਹੁੰਦੀਆਂ ਨੇ ਉਦੋਂ ਤਾਂ ਹੋਰ ਵਾਅਦੇ ਕਰਦੇ ਨੇ ਤੇ ਜਦੋਂ ਵੋਟਾਂ ਲੈ ਲੈਂਦੇ ਨੇ ਉਦੋਂ ਫਿਰ ਇਹ ਜਿਹੜੇ ਕਾਰਪੋਰੇਸ਼ਨ ਨੇ, ਜਿਹੜੇ ਸਰਕਾਰੀ ਅਦਾਰੇ ਨੇ, ਉਹਨਾਂ ਨੂੰ ਤੋੜ ਕੇ ਨਿੱਜੀ ਹੱਥਾਂ ਦੇ ਵਿੱਚ ਦੇਣ ਦੇ ਰੂਲ ਪਾਸ ਕਰ ਦਿੰਦੇ ਨੇ। ਤੇ ਜਦੋਂ ਨਿੱਜੀ ਹੱਥਾਂ ਦੇ ਵਿੱਚ ਕੋਈ ਵੀ ਅਦਾਰਾ ਆ ਗਿਆ, ਉਹ ਉਸ ਅਦਾਰੇ ਦਾ ਤੇ ਲੁੱਟ ਕੇ ਖਾਣ ਵਾਲੀ ਸਰਕਾਰ ਤੇ ਠੇਕੇਦਾਰ ਤੇ ਕਿਹੜਾ ਆਮ ਪੰਜਾਬ ਦਾ ਸਿਸਟਮ ਆ, ਉਹ ਤਹਿਸ ਨਹਿਸ ਹੋ ਜਾਂਦਾ ਤੇ ਬਿਜਲੀ ਮਹਿੰਗੀ ਹੋ ਜਾਂਦੀ ਆ ਤੇ ਸਿਸਟਮ ਕਰਪਟ ਹੋ ਜਾਂਦਾ। ਜਿਵੇਂ ਕਿ ਸਰਕਾਰੀ ਸਿਸਟਮ ਉਹ ਤਾਂ ਓਰੀਜਨਲ ਤੌਰ ਤੇ ਪਰਚੇਜ ਹੁੰਦਾ ਤੇ ਠੇਕੇਦਾਰੀ ਸਿਸਟਮ ਤੇ ਉਦੋਂ ਕੁਆਲਿਟੀ ਉਹਦੀ ਘਟੀਆ ਤੌਰ ਤੇ ਪਰਚੇਜ ਹੁੰਦੀ ਆ। ਤੇ ਇਸ ਕਰਕੇ ਸਾਰੇ ਪੰਜਾਬੀਆਂ ਨੂੰ ਸਮਝ ਲੈਣਾ ਚਾਹੀਦਾ, ਜਾਗਰਤ ਹੋਣਾ ਚਾਹੀਦਾ ਤੇ ਸਿਸਟਮ ਨੂੰ ਇਹ ਸੁਧਾਰ ਵਾਸਤੇ ਆਪਦੀ ਆਵਾਜ਼ ਉਠਾਉਣੀ ਚਾਹੀਦੀ ਆ। ਬਸ।